ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP Nandra vlog 'ਚ। ਟਾਈਮ ਹੋ ਗਿਆ ਆ 12 ਵੱਜਣ ਦੇ ਵਿੱਚ ਰਹਿੰਦੇ 10 ਮਿੰਟ। ਹੁਣ ਅਸੀਂ ਲੱਗੇ ਆਪਣਾ ਵਲੌਗ ਸ਼ੁਰੂ ਕਰਨ। ਅੱਜ ਆਂਟੀ ਸਫਾਈ ਕਰ ਗਏ ਆ, ਠੀਕ ਆ। ਹਾਂਜੀ ਮੰਮੀ, ਦਵਾਈ ਖਾਣ ਲੱਗੇ? ਖਾ ਲਈ ਹਨਾ। ਅੱਜ ਆਪਾਂ ਪਤਾ ਕੀ ਕਰਨਾ ਆ? ਅੱਜ ਆਪਾਂ ਸਬਜ਼ੀ ਬਣਾਉਣੀ ਨਹੀਂ ਹੈਗੀ। ਅੱਜ ਹੈ ਨਾ ਉਹ ਮੱਕੀ ਦੀ ਰੋਟੀ ਬਣਾਉਂਦੇ ਮੂਲੀ ਵਾਲੀ, ਠੀਕ ਆ? ਤੇ ਉਹ ਖਾਧੀ ਜਾਣੀ ਆ, ਸਬਜ਼ੀ ਰਹਿਣ ਦਿੰਦੇ ਆ, ਮਨ ਨਹੀਂ ਕਰਦਾ ਕੋਈ ਸਬਜ਼ੀ ਬਣਾਉਣ ਨੂੰ। ਰਾਤ ਸ਼ਾਮੀ ਬਣਾਉਂਗੀ ਵੀ, ਸਵੇਰੇ ਪੱਲੂ ਨੂੰ ਟਿਫਨ ਲੈ ਕੇ ਜਾਣਾ। ਤੇ ਮੈਂ ਆ ਜਿਹੜਾ ਸੂਟ ਆ ਨਾ, ਇਹ ਅਲਟਰ ਕਰਨੇ ਵਾਲਾ ਆ ਕਿਸੇ ਦਾ ਸੂਟ, ਤੇ ਇਹ ਮੈਂ ਕਰ ਦੇਵਾਂ, ਠੀਕ ਆ? ਤੁਸੀਂ ਪਾਠ ਕਰਨਾ ਹੁਣ?
ਮੈਂ ਕਰਨਾ, ਮੈਂ 2 ਮਿੰਟ ਠਹਿਰ ਕੇ ਕਰਨਾ।
ਚਲੋ ਠੀਕ ਆ, ਫਿਰ ਮੈਂ ਡਾਹ ਲਵਾਂ ਮਸ਼ੀਨ, ਹਨਾ?
ਹਾਂ।
ਹਰਮਨ ਕੋਠੇ ਤੇ ਆ, ਅੱਜ ਹਰਮਨ ਨੇ ਵੀ ਜਾਣਾ।
ਆ ਵੀ ਜਾਣਾ।
ਸ਼ਾਮੀ ਜਾਊਗਾ ਨਾ।
ਦੇਖੋ ਕੀ ਬਣਦਾ ਨਾ।
ਬੱਦਲ ਬਹੁਤ ਹੋਇਆ ਹੈ। ਆ ਨਹੀਂ ਜਾਣਾ ਆ ਅੱਜ, ਹੁਣ ਤਾਂ ਜਾਣਾ ਆ।
ਜੇ ਜਾਇਆ ਵੇ ਘੁੰਮ ਫਿਰ ਹੁਣ।
ਹੋਰ ਕੀ।
ਘੁੰਮਣਾ ਫਿਰਨਾ ਚਾਹੀਦਾ ਵਾ।
ਸਹੀ ਗੱਲ ਆ। ਚਲੋ ਡਾਹੀਏ ਮਸ਼ੀਨ, ਫਿਰ ਕਰੀਏ ਕੰਮ। ਓਕੇ। ਲਓ ਜੀ, ਮੂਲੀਆਂ ਵਾਲੀ ਰੋਟੀ ਬਣਾਵਾਂਗੇ। ਪਿਆਜ਼ ਬੜਾ ਮਹਿੰਗਾ, ਨਾਲੇ ਸ਼ਾਮ ਨੂੰ ਬਣਾਉਣ ਲਈ ਬੈਂਗਣ, ਨਾਲੇ ਲੈ ਕੇ ਆਈ ਆ ਪਿਆਜ਼। ਟਾਈਮ ਹੋ ਗਿਆ ਆ 1 ਵੱਜ ਕੇ 25 ਮਿੰਟ। ਮੰਮੀ ਕਰਦੇ ਆ ਪਾਠ ਤੇ ਮੈਂ ਥੋੜ੍ਹਾ ਜਿਹਾ ਕੰਮ ਕਰਨ ਲੱਗੀ ਸੀ। ਹਾਂਜੀ, ਆ ਗਏ। ਅਸੀਂ ਗਏ ਸੀ ਸਬਜ਼ੀ ਲੈਣ, ਮੈਂ ਕਿਹਾ ਥੋੜ੍ਹਾ ਜਿਹਾ ਕੰਮ ਕਰ ਲਵਾਂ।
ਹਿਸਾਬ ਰਹਿੰਦਾ ਸੀ ਕਰਨ ਵਾਲਾ, ਮੈਂ ਕਰ ਲਵਾਂ।
ਠੀਕ ਠੀਕ ਆ, ਮੈਂ ਕਰ ਲਵਾਂ ਠੀਕ, ਤੇ ਉਸ ਤੋਂ ਬਾਅਦ ਫਿਰ ਬਣਾਉਂਦੇ ਆ ਰੋਟੀ ਰੂਟੀ। ਇਹਨਾਂ ਨੇ ਜਾਣਾ ਪਲਕ ਨੂੰ ਲੈਣ। ਚਲੋ ਫਿਰ ਮਿਲਦੇ ਆ।
ਲਓ ਜੀ, ਵੱਜ ਗਿਆ 1:30 ਤੇ ਹੁਣ ਚਾਹ ਪੀਣੀ ਹੈ। ਮੰਮੀ ਨੂੰ ਕਹਿ ਦਿੱਤਾ, ਮੰਮੀ ਨੂੰ ਕਹਿ ਦਿੱਤਾ। ਚਾਹ ਲੱਗੇ ਬਣਾਉਣ ਜੀ। ਉਹ ਦੇਖਿਓ ਮਾਤਾ, ਚੱਕਰ ਆ ਗਿਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਕੀ ਹੋ ਗਿਆ? ਅਚਾਨਕ ਹੀ ਆ ਗਿਆ ਚੱਕਰ ਨਾ।
ਆ ਜਾਂਦਾ ਇੱਦਾਂ।
ਹਾਂ, ਕਦੇ ਕਦੇ ਹੁੰਦਾ। ਚਲੋ ਬਣਾਉਣ ਲੱਗੇ ਚਾਹ, ਮੇਰੇ ਲਈ ਵੀ ਬਣਾਈਓ, ਹੈਂ।
ਕਦੇ ਕਦੇ ਇੱਦਾਂ।
ਫਿਰ ਆਪਾਂ ਇਕੱਠੇ ਪੀਨੇ ਸਾਰੇ ਜਣੇ। ਸਹੀ ਹੈ ਨਾ ਹੁਣ?
ਹੋਰ ਹੋਰ ਸਹੀ।
ਆ ਕਦੇ ਕਦੇ ਮਾਤਾ ਇਦਾਂ ਹੀ ਤੁਰੀ ਜਾਂਦੀ ਜਾਂਦੀ, ਤੁਰੀ ਜਾਂਦੀ ਜਾਂਦੀ ਘੁੰਮ ਜਾਂਦੀ ਆ। ਚੱਕਰੀ ਵਾਂਗੂ ਘੁੰਮ ਜਾਂਦੀ ਕਦੇ ਕਦੇ। ਆਹ ਚਲੋ ਪੀਂਦੇ ਚਾਹ, ਫਿਰ ਮੈਂ ਜਾਣਾ ਕੁੜੀ ਨੂੰ ਲੈਣ 2 ਵਜੇ ਸਕੂਲ। ਹੁਣ ਛੁੱਟੀ ਥੋੜ੍ਹੀ ਲੇਟ ਕਰ ਦਿੱਤੀ ਉਹਨਾਂ ਨੇ, 10 ਮਿੰਟ, 15 ਮਿੰਟ। ਆਹ ਚਲੋ ਠੀਕ ਆ ਜੀ, ਪੀਂਦੇ ਆ ਚਾਹ, ਫਿਰ ਚੱਲਦੇ ਆ। ਜਾਣਾ ਵੀ ਆ ਸਕੂਟਰੀ ਤੇ ਮੈਂ, ਮੌਸਮ ਹੈਗਾ ਬਾਹਰ ਵਧੀਆ। ਅੱਜ ਗੱਡੀ ਰਹਿਣ ਦੇਣੀ ਆ, ਸਕੂਟਰੀ ਤੇ ਜਾਣਾ। ਤੇ ਤੇਰਾ ਕੰਮ ਕਿੰਨਾ ਕਾ?
ਅੱਜ ਬਣਾਉਣਾ ਕੀ ਆ? ਮੂਲੀ ਵਾਲੀ ਮੱਕੀ ਦੀ? ਮੱਕੀ ਦੀ? ਚਲੋ ਠੀਕ ਆ ਜੀ, ਓਕੇ। ਉਹਦੇ ਨਾਲ ਫੇਰ ਚਾਹ ਪੀਣੀ ਪੈਣੀ ਯਾਰ।
ਅਸੀਂ ਤਾਂ ਪੀਣੀ ਨਹੀਂ, ਮੈਂ ਤਾਂ ਦਹੀਂ ਨਾਲ ਖਾਣੀ ਆ।
ਤੁਸੀਂ ਤਾਂ ਦਹੀਂ ਨਾਲ ਖਾਣੀ, ਮੈਂ ਤਾਂ ਚਾਹ ਨਾਲ ਹੀ ਖਾਣੀ ਆ ਨਾ ਉਹ ਵੀ। ਚੱਲ ਕੋਈ ਨਹੀਂ, ਅੱਜ ਦੋ ਵਾਰੀ ਪੀ ਲਾਂਗੇ।
ਹਾਂ, ਉਦਾਂ ਤਾਂ ਪੀਂਦੇ ਨਹੀਂ ਮੈਂ।
ਉਹ ਉਦਾਂ ਨਹੀਂ ਮੈਂ ਪੀਂਦਾ ਚਾਹ। ਚਲੋ ਅੱਜ ਦੋ ਵਾਰੀ ਪੀ ਲਾਂਗੇ। ਚਾਹ ਆ ਗਈ ਆ ਸਾਡੀ।
ਹੈਂ? ਆ ਬਾਹਾਂ ਲਾਉਣੀਆਂ?
ਚਾਹ ਲੈ ਆਏ ਆ ਤੇ ਹੁਣ ਲੱਗੇ ਆ ਚਾਹ ਪੀਣ। ਇਹਨਾਂ ਦਾ ਕੰਮ ਪਿਆ ਤੇ ਆਪਾਂ ਹੁਣ ਲੱਗੇ ਆ ਚਾਹ ਪੀਣ। ਚਾਹ ਪੀ ਕੇ ਫਿਰ ਚੱਲਦੇ ਆ ਪਲਕ ਨੂੰ ਲੈਣ ਸਕੂਲ ਤੋਂ। ਆ ਕੇ ਖਾਵਾਂਗੇ ਫਿਰ ਅੱਜ ਮੱਕੀ ਵਾਲੀ ਰੋਟੀ ਤੇ ਚਾਹ ਫੇਰ ਦੂਜੀ ਵਾਰੀ ਪੀਤੀ ਜਾਣੀ ਆ। ਠੀਕ ਹੈ ਜੀ, ਲਓ ਪੀਓ ਚਾਹ ਜੀ।
ਮੈਂ ਕਿਹਾ ਤੁਸੀਂ ਬਾਹਾਂ ਲਾਉਣੀਆਂ।
ਨਹੀਂ ਨਹੀਂ, ਕਹਿੰਦੀ ਬਾਹਾਂ ਦਾ। ਲਓ ਜੀ, ਮੱਕੀ ਦੀ ਬਣਾਈ ਹੈ ਮੂਲੀ ਵਾਲੀ ਰੋਟੀ। ਮੂਲੀਆਂ ਪਹਿਲਾਂ ਕੱਦੂਕਸ਼ ਕਰ ਲਈਆਂ, ਆਟਾ ਛਾਣ ਲਿਆ ਤੇ ਇੱਚੇ ਹਰੀਆਂ ਮਿਰਚਾਂ ਤੇ ਆ ਮੂਲੀ ਦੇ ਪੱਤੇ। ਚਲੋ ਮੂਲੀ ਵਾਲੀ ਰੋਟੀ ਬਣਾ ਲਈਏ। ਹਾਏ, ਮਿਰਚਾਂ ਚੜ੍ਹ ਗਈਆਂ ਗਲੇ ਨੂੰ। ਹਾਏ, ਲਾਵਾਂ ਫਿਰ ਮੈਂ ਰੋਟੀ, ਹੈ ਨਾ? ਚਲੋ ਤੁਸੀਂ ਆ ਜਾਓ, ਫਿਰ ਮੈਂ ਲਾਉਂਦੀ ਆ ਰੋਟੀ, ਹੈਂ।
ਹਾਂ, ਤਵਾ ਝੱਟ।
ਠੀਕ ਆ।
ਇੱਕ ਅੱਧੀ ਵੇਲ ਕੇ ਰੱਖੋ।
ਆਹੋ।
ਥੱਪ ਕੇ।
ਹਾਂ।
2:45 ਹੋ ਗਏ ਆ ਤੇ ਪਲਕ ਨੂੰ ਲੈ ਕੇ ਅਸੀਂ ਆ ਗਏ ਆ ਤੇ ਆਂਦੇ ਹੀ ਹੋ ਗਈ ਇਹਦੀ ਐਨਰਜੀ ਡਾਊਨ ਤੇ ਕਿੱਦਾਂ ਪੈ ਗਈ ਲੰਮੀ। ਅੰਦਰ ਜਾ, ਏਸੀ ਚਲਾ ਕੇ ਉੱਥੇ ਬੈਠ। ਹਾਂਜੀ, ਰੋਟੀ ਪਾਣੀ ਤਿਆਰੀ ਹੋ ਗਈ?
ਹੋਰ ਹੋਰ, ਮੈਂ ਕਿਹਾ ਪਿਛਲੀ ਵਾਰ ਰੋਟੀ ਸੌਕ ਗਈ ਸੀ ਤੇ ਗਰਮ ਗਰਮ ਖਾਈਓ।
ਇਹ ਦਹੀਂ ਤੇ ਮੰਗਾਣਾ?
ਹਾਂ, ਦਹੀਂ ਨਹੀਂ ਮੰਗਾਣਾ, ਦਹੀਂ ਹੈਗਾ ਇਹ, ਮੱਖਣ ਲੈ ਕੇ ਆਓ ਨਿਆਣੇ।
ਮੱਖਣ ਲੈ ਕੇ ਆਉਣਾ? ਚਲੋ ਮੱਖਣ ਮੈਂ ਲੈ ਕੇ ਆਉਣਾ ਫਿਰ, ਹੈਂ। ਤੇ ਚਾਹ ਬਣ ਗਈ?
ਚਾਹ ਵੀ
ਬਣਾਉਣੀ ਆ ਬਸ।
ਚਲੋ ਠੀਕ ਆ ਜੀ। ਹਾਂ ਮੋਟੀ, ਕਿੱਦਾਂ?
ਨਾਲੇ ਪਹਿਲਾਂ ਹਰਮਨ ਨੂੰ ਫੋਨ ਕਰੋ। ਅਸੀਂ ਚਾਹ ਬਣਾਉਣੀ ਆ, ਜੇ ਉਹਨੇ ਹਾਲੇ ਲੇਟ ਆਣਾ, ਫਿਰ ਅਸੀਂ ਅੱਜ ਤੁਹਾਡੇ ਜੋਗਾ ਇੱਕ ਕੱਪ ਬਣਾ ਦੇਣਾ ਮੈਂ।
ਚਲੋ ਮੈਂ ਜਾਂਦਾ ਜਾਂਦਾ ਹਰਮਨ ਨੂੰ ਫੋਨ ਕਰਦਾ, ਫਿਰ ਮੈਂ ਤੁਹਾਨੂੰ ਆ ਕੇ ਦੱਸਦਾ। Okay, okay.
ਫਿਰ ਮੈਂ ਬਣਾਉਣੀ ਚਾਹ ਤੁਹਾਡੇ ਲਈ।
ਚਲੋ ਠੀਕ ਆ, ਆਇਆ ਮੈਂ ਫਿਰ ਮੱਖਣ ਲੈ ਕੇ, ਹੈਂ ਜੀ। ਲਓ ਜੀ, ਰੋਟੀ ਆ ਗਈ ਹੈ ਜੀ। ਅਸੀਂ ਚਾਹ ਨਾਲ, ਇਹਨਾਂ ਨੇ ਦਹੀਂ ਨਾਲ। ਹਾਂਜੀ, ਕਿੱਦਾਂ ਜੀ? ਗਰਮੀ ਲੱਗਦੀ ਆ? ਪਤਾ ਕੀ ਆ, ਉੱਪਰੋਂ ਪੱਖਾ ਨਹੀਂ ਨਾ ਚਲਾਇਆ ਤੇ ਧੂੰਆਂ ਧੂੰਆਂ ਬਹੁਤ ਹੋ ਗਿਆ ਰੋਟੀ ਦਾ ਅੰਦਰ, ਉਹਦੇ ਕਰਕੇ ਥੋੜੀ ਜਿਹੀ ਗਰਮੀ ਲੱਗਦੀ, ਹੋ ਜਾਣਾ ਸਹੀ।
ਬਹੁਤ ਗਿੱਲੇ ਪੈਰ ਨਾਲ।
ਤੇ ਹਰਮਨ ਆਇਆ ਨਹੀਂ ਹਜੇ ਜਲੰਧਰੋਂ। ਤੇ ਚਲੋ 2, 4, 5 ਮਿੰਟ ਤਾਂ ਲੱਗਣੇ ਹੀ ਆ। ਤੇ ਚਿੱਕੜ ਕਰਕੇ ਜਾਂਦੀ ਬਹੁਤ, ਇਹ ਹੱਥ ਹੁੱਥ ਧੋਂਦੀ ਆ। ਤੇ ਸਹੀ ਤਰ੍ਹਾਂ ਰੱਖ ਕੇ ਖਾ ਤਾਂ ਰੋਟੀ, ਸਹੀ ਤਰ੍ਹਾਂ ਰੱਖ ਕੇ ਖਾ ਤਾਂ। ਉੱਥੇ ਕੀ ਗੱਲ ਆ? ਹੈਂ? ਗਰਮੀ ਲੱਗਦੀ ਆ ਤੇ ਇਹਦਾ ਹੱਥ 'ਚ ਫੜ ਕੇ ਖਾਣਾ ਰੋਟੀ, ਗਰਮੀ ਥੋੜੀ ਘਟ ਜਾਣੀ ਗਰਮੀ ਕਿਤੇ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਦਹੀਂ ਵਾਲੀ ਰੋਟੀ ਨਾਲ ਮੂਲੀ ਵਾਲੀ ਰੋਟੀ, ਦਹੀਂ ਦੇ ਨਾਲ ਮੂਲੀ ਵਾਲੀ ਰੋਟੀ। ਉਹ ਯਾਰ, ਮੈਂ ਪਤਾ ਕੀ ਪੁੱਠਾ ਸਿੱਧਾ ਬੋਲ ਦਿੰਦਾ ਕਈ ਵਾਰੀ ਹੁਣ।
ਤੁਸੀਂ ਕੀ ਕਿਹਾ?
ਮੈਂ ਦਹੀਂ ਵਾਲੀ ਰੋਟੀ ਮੂਲੀ ਦੇ ਨਾਲ, ਮੂਲੀ ਵਾਲੀ ਮੱਕੀ ਦੀ ਰੋਟੀ ਦਹੀਂ ਦੇ ਨਾਲ। ਤੇ ਅਸੀਂ
ਕਹਿੰਦੀ ਗਰਮ ਗਰਮ ਬਣਾਓ, ਪਿਛਲੀ ਵਾਰ ਠੰਡੀਆਂ ਹੋ ਗਈਆਂ।
ਹਾਂ, ਅਸੀਂ ਖਾਣੀ ਚਾਹ ਨਾਲ। ਹਾਂ।
ਖਾ ਲਓ, ਠੰਡੀ ਹੋ ਜਾਣੀ ਰੋਟੀ।
ਹੈਂ?
ਪਾਪਾ ਨੂੰ ਦਹੀਂ ਬਹੁਤ ਪਸੰਦ ਆ।
ਮੈਂ ਦਹੀਂ ਖਾਂਦਾ ਹੀ ਨਹੀਂ।
ਠੰਡੀ ਹੋ ਜਾਣੀ ਰੋਟੀ।
ਬਾਹਰ ਲੱਗਾ ਲੱਗਾ ਖਾਣ, ਮੈਂ ਲੱਗਾ ਫੋਨ ਰੱਖਣ ਥੱਲੇ ਬਸ। 4:15 ਹੋਏ ਨੇ, ਪਲਕ ਚਲ ਗਈ ਆ ਟਿਊਸ਼ਨ ਤੇ, ਤੇ ਮੱਖਣ ਵਾਲੇ ਹੱਥ ਕਿੱਦਾਂ ਲਾਏ ਆ ਫੋਨ ਨੂੰ ਇਹਨੇ। ਤੇ ਅਸੀਂ ਚੱਲੇ ਆ ਹੁਣ ਬਾਜ਼ਾਰ। ਕੀ ਲੈ ਕੇ ਆਣਾ? ਇੱਕ ਪਾਈਪਿੰਗ ਤੇ ਇੱਕ ਇਲਾਸਟਿਕ।
ਇੱਕ ਲੈ ਕੇ ਆਉਣੀ ਆ ਪਾਈਪਿੰਗ ਤੇ ਇੱਕ ਲੈ ਕੇ ਆਉਣੀ ਲਾਸਟਿਕ, ਤੇ ਫਿਰ ਲਿਆ ਕੇ ਛੱਡ ਕੇ ਇਹਨਾਂ ਨੂੰ ਤੇ ਮੈਂ ਚੱਲ ਜਾਣਾ ਦੁਕਾਨ ਤੇ। ਫਿਰ ਤੁਸੀਂ ਆਪਣਾ ਨਾ ਮਾੜਾ ਮੋਟਾ ਜੋ ਵਲੌਗ ਬਣਾਉਣਾ ਆ ਬਣਾ ਲਿਓ, ਫਿਰ ਸ਼ਾਮੀਂ ਆ ਕੇ ਇਕੱਠੇ ਚਾਹ ਪੀਆਂਗੇ 6 ਵਜੇ, ਜਦੋਂ ਪਲਕ ਨੂੰ ਲੈ ਕੇ ਆਊਂਗਾ, ਠੀਕ ਆ? ਓਕੇ, ਚਲੋ ਜੀ।
ਹਾਂਜੀ।
ਅਸੀਂ ਚੱਲੇ ਲੁਧਿਆਣੇ।
ਹੋ ਗਈ ਤਿਆਰੀ?
ਹੋਰ, ਤਿਆਰੀ ਹੈ ਪੂਰੀ।
ਤੇ ਨਾਲ?
ਭਾਈ ਆਪਣੇ ਜਾਊਗੇ, ਬਾਕੀ ਪ੍ਰਿੰਸ ਜਾਊਗਾ, ਬਾਕੀ ਇੱਕ ਮੁੰਡਾ ਹੋਰ ਆ, ਉਹਦਾ ਪਤਾ ਨਹੀਂ ਆਪਾਂ ਨੂੰ, ਪ੍ਰਿੰਸ ਲੈ ਕੇ ਆਇਆ।
ਹੁਣ ਚਾਹ ਚੂਹ ਪੀ ਕੇ ਰੋਟੀ ਖਾ ਲਓ।
ਚਾਹ ਪੀਂਦੇ ਹੀ, ਰੋਟੀ ਖਾਣੀ ਹੈ?
ਮੱਕੀ ਰੋਟੀ ਖਾ ਲਓ, ਮੂਲੀ ਵਾਲੀ ਬਣਾਈ ਸੀ ਦੁਪਹਿਰੇ।
ਬਣੀਆਂ ਪਈਆਂ, ਖਾ ਲੈਂਦੇ।
ਖਾਣੀ ਆ? ਤਾਂ ਠੀਕ ਆ। ਹੈਂ ਮੰਮੀ, ਮੱਕੀ ਰੋਟੀ ਖਾਣੀ ਆ ਇਹਨਾਂ ਦੀ ਹਿੱਸੇ ਦੀ, ਖਵਾਓ ਇਹਨੂੰ।
ਖਾਓ, ਖਾਓ, ਗਰਮ ਕਰਕੇ।
ਗਰਮ ਕਰਕੇ ਮੱਖਣ ਨਾਲ ਦੇ ਦਿਓ, ਚਾਹ ਨਾਲ ਖਾ ਲੈਣ।
ਹੋਰ।
ਠੀਕ ਆ।
ਹੋਰ ਖਾ ਲੈਣ। ਮੈਂ ਤੇ ਇਹਨਾਂ ਨੂੰ ਪਹਿਲਾਂ ਪੁੱਛਿਆ ਚਾਹ ਬਣਾਵਾਂ।
ਇਹ ਉਹ ਬੋਲਿਆ ਨਹੀਂ ਕੁਛ।
ਤੇ ਮੈਂ ਤਾਂ ਹੁਣ ਤੱਕ ਚਾਹ ਬਣਾ ਵੀ ਦੇਣੀ ਸੀਗੀ।
ਹੈਂ?
ਮੈਨੂੰ ਕਹਿੰਦਾ ਮੰਮੀ, ਮੈਨੂੰ ਕਹਿੰਦਾ ਆਹ ਫੋਨ ਮੈਨੂੰ ਦੇ ਦੇ।
ਹਾਂ।
ਤੂੰ ਹੋਰ ਲੈ ਲਾ, ਮੈਨੂੰ ਪਸੰਦ ਆ ਗਿਆ।
ਹਾਂ।
ਤੇ ਕਹਿੰਦਾ ਮੈਂ ਤੈਨੂੰ ਪੈਸੇ ਦੇ ਦਿੰਦਾ। ਮੈਂ ਕਿਹਾ ਨਹੀਂ, ਮੈਂ ਕਿਹਾ ਇਹ ਨਹੀਂ ਮਿਲਣਾ। ਕਹਿੰਦਾ ਮੈਂ ਲੈ ਲੈਣਾ ਜਾਂਦਾ। ਮੈਂ ਕਿਹਾ ਭਰਾਵਾ ਤੂੰ ਲੈ ਜਾ।
ਨਹੀਂ, ਤੂੰ ਇਹਦੇ ਨਾਲ ਦਾ ਹੋਰ ਲੈ ਲਾ।
ਹੋਰ।
ਉਹਨਾਂ ਦੀ ਉੱਤੇ ਮਜ਼ਾਕ ਕਰਦਾ ਪਿਆ।
ਨਹੀਂ, ਇਹਨੇ ਫੋਨ ਲੈਣਾ ਹਨਾ। ਮੈਂ ਕਿਹਾ ਤੂੰ, ਮੈਂ ਕਿਹਾ ਮੈਨੂੰ ਕਹਿੰਦਾ
ਇੱਧਰ ਦੇਖੀਂ, ਮੈਨੂੰ ਦੇ ਦੇ ਫੋਨ।
ਤੂੰ ਹੀ ਲੈ ਲਾ। ਮੈਨੂੰ ਕਹਿੰਦਾ 15,000 ਲੈ ਲਾ ਫੋਨ ਦਾ। ਮੈਂ ਕਿਹਾ ਨਾ, ਇਹ ਨਹੀਂ ਮਿਲਣਾ। ਮੈਂ ਕਿਹਾ 15,000 ਤੈਨੂੰ ਹੋਰ ਲੈ ਲੈਣਾ ਮੈਂ।
ਚਲੋ ਅੱਛਾ, ਹੁਣ ਤਿਆਰੀ ਆ ਫਿਰ, ਰੋਟੀ ਰੂਟੀ ਖਾ ਕੇ ਨਿਕਲ ਜਾਣਾ, ਫੋਨ ਕਰਿਓ ਜਾ ਕੇ, ਹੈਂ?
ਹਾਂਜੀ ਹਾਂਜੀ, ਜ਼ਰੂਰ ਕਰੂੰਗਾ।
ਚੱਲ ਠੀਕ ਆ ਫਿਰ, ਹੈਂ।
ਓਕੇ।
7 ਵੱਜ ਚੱਲੇ ਆ ਤੇ ਹੁਣ ਅੰਮਾ ਕੀ ਕਰਦੇ ਹੋ? ਕੀ ਬਣਾਉਣ ਲੱਗੇ ਹੋ?
ਆਲੂ ਬੈਂਗਣ, ਉਹਦੇ ਕੱਟ ਦਿੱਤੇ।
ਆਹ ਆਲੂ ਬੈਂਗਣ, ਮੇਰੇ ਫੇਵਰੇਟ ਆਲੂ ਬੈਂਗਣ ਆ।
ਮੈਂ ਲੱਗੀ ਹੁਣ ਤੜਕਾ ਲਾਉਣ।
ਤੇ ਆਹ ਛੱਲੀ
ਲੈ ਕੇ ਆਈ ਸੀ। ਆ ਦਾਣੇ ਭੋਰ ਕੇ ਖਾ ਲਈ, ਠੰਡੀ ਹੋ ਗਈ।
ਇਹ ਕਦੋਂ ਲੈ ਕੇ ਆਈ?
ਯਾਰ, ਮੈਂ ਜਦੋਂ ਸਮਾਨ ਲੈਣ ਗਈ ਨਾ ਬਾਜ਼ਾਰੋਂ, ਉਦੋਂ ਫਿਰ ਮੈਂ ਛੱਲੀ ਲੈ ਕੇ ਆਈ। ਮੇਰਾ ਦਿਲ ਕਰਦਾ, ਹੋਰ ਕੋਈ ਖਾਂਦਾ ਨਹੀਂ, ਮੈਂ ਹੀ ਖਾਧੀ।
ਸਾਡੇ ਘਰ ਸਿਰਫ ਛੱਲੀ ਮੰਮੀ ਖਾਂਦੀ, ਹੋਰ ਕੋਈ ਨਹੀਂ ਖਾਂਦਾ।
ਬਹੁਤ ਪਸੰਦ ਆ। ਹੁਣ ਖਾ ਹੁੰਦੀ ਹੈ ਤਾਂ ਅੱਗੇ ਤਾਂ ਮੇਰੀਆਂ ਦਾੜ੍ਹਾਂ, ਆਹ ਦਾੜ੍ਹ ਚ ਖੋੜ ਸੀ, ਹੁਣ ਦਾੜ੍ਹ ਭਰਾਈ ਆ ਨਾ, ਹੁਣ ਖਾ ਹੋਣ ਲੱਗੀ ਆ।
ਚਲੋ ਬਣਾਓ ਫਿਰ ਸਬਜ਼ੀ।
ਮੈਂ ਲੱਗੀ ਬਣਾਉਣ ਬਸ।
ਲਾਓ ਤੜਕੇ ਤੁੜਕਾ ਸਬਜ਼ੀ ਨੂੰ, ਫਿਰ ਖਾਂਦੇ ਆ ਆਪਾਂ। ਹਾਏ, ਮੈਨੂੰ ਤਾਂ ਵੇਟ ਨਹੀਂ ਹੁੰਦਾ ਪਿਆ।
ਮੈਂ ਲੱਗੀ ਬਣਾਉਣ ਬਸ, ਇਹ ਜਿਗਰਾ ਕਰ ਜਰਾ।
ਮੈਨੂੰ ਬਹੁਤ ਪਸੰਦ ਆ ਸਬਜ਼ੀ ਆ, ਮੇਰੀ ਫੇਵਰੇਟ। ਸਕੂਲੇ ਵੀ ਮੈਂ ਆਹੀ ਲੈ ਜਾਣੀ। ਏਦਾਂ ਕਰੋ, ਸਕੂਲੇ ਇੱਕ ਰੋਟੀ ਪਾ ਦਿਓ, ਥੋੜ੍ਹਾ ਜਿਹਾ ਚਾਵਲ ਪਾ ਦਿਓ। ਮੈਨੂੰ ਬੈਂਗਣਾਂ ਦੇ ਨਾਲ ਚਾਵਲ ਪਸੰਦ ਆ, ਹੋਰ ਕੋਈ ਨਹੀਂ ਖਾਂਦਾ ਘਰੇ ਬੈਂਗਣਾਂ ਨਾਲ ਚਾਵਲ, ਪਰ ਮੈਨੂੰ ਬਹੁਤ ਪਸੰਦ ਆ।
ਤੈਨੂੰ ਪਸੰਦ ਆ, ਤੇਰੇ ਕਰਕੇ ਬਣਾਈ ਦੀ ਆ।
ਹਾਂ, ਮੇਰੀ ਫੇਵਰੇਟ ਆ ਬੈਂਗਣ ਦੀ ਸਬਜ਼ੀ।
ਆਹ ਦੇਖ, ਨਵੀਂ ਬੋਤਲ ਲਿਆਂਦੀ ਕੱਲ੍ਹ ਤੇਲ ਦੀ।
ਓ ਵਾਹ ਯਾਰ, ਮੈਨੂੰ ਤਾਂ ਕੋਈ ਕੁਝ ਦਿਖਾਉਂਦਾ ਹੀ ਨਹੀਂ ਹੈਗਾ।
ਤੂੰ ਘਰ ਕਦੋਂ ਹੁੰਦੀ ਆ?
ਵਾਹ ਯਾਰ, ਬੜੀ ਸਹੀ ਆ। ਮੰਮੀ, ਮੈਨੂੰ ਇੱਕ ਵਾਟਰ ਬੋਟਲ ਲਿਆ ਦਿਓ, ਸੋਹਣੀ ਜਿਹੀ ਨਿੱਕੀ ਜਿਹੀ। ਇੱਕ ਵਾਟਰ ਬੋਟਲ ਲਿਆ ਦਿਓ, ਵਾਟਰ ਬੋਟਲ।
ਕੋਈ ਨਹੀਂ, ਲਿਆ ਦੂੰਗੀ ਮੈਂ।
ਪਲੀਜ਼ ਲਿਆ ਦਿਓ।
ਯਾਦ ਰੱਖੀਂ, ਟਿਸ਼ੂ ਪੇਪਰ ਮੰਗਵਾਣੇ।
ਇੱਕ ਨਾ ਮੇਰੇ ਕੋਲ ਹੋਰ ਸੀ ਬੋਟਲ ਬਹੁਤ ਸੋਹਣੀ, ਬਟ ਮੈਂ ਸਕੂਲੇ ਗਵਾਇਆ ਸੀ।
ਚਲੋ ਕੋਈ ਨਹੀਂ।
ਅਸੀਂ ਗਏ ਸੀ ਗਰਾਊਂਡ, ਸਾਡੇ ਵੱਡੇ ਗਰਾਊਂਡ ਲੈ ਕੇ ਜਾਂਦੇ ਆ, ਉੱਥੇ ਮੈਂ ਬੋਤਲ ਕਿਤੇ ਗਵਾਤੀ ਤੇ ਬਾਅਦ ਚੋਂ ਬੋਤਲ ਲੱਭੀ ਨਹੀਂ ਮੈਨੂੰ।
ਆਹੋ, ਨਵੀਂ ਲਿਆ ਕੇ ਦਿੱਤੀ ਸੀ ਮੈਂ ਤੈਨੂੰ ਉਦੋਂ।
ਡੀਮਾਰਟ ਤੋਂ ਲਿਆਏ ਸੀ ਆਪਾਂ, ਇੰਨੀ ਸੋਹਣੀ ਬੋਤਲ ਸੀਗੀ ਨਾ ਉਹ।
ਹਾਂ।
ਉਧਰ ਦੀ ਇੱਕ ਹੋਰ ਲੈ
ਆ ਸੈਟੀ ਖੋਲ, ਸੈਟੀ ਵਿੱਚ ਟਿਸ਼ੂ ਪੇਪਰ ਪਿਆ, ਉੱਤੇ ਲੈ ਕੇ ਆ ਕੱਢ ਕੇ ਇੱਕ ਉਹ ਵਧੀਆ ਵਾਲਾ ਪੈਕਟ ਲੈ ਕੇ ਆਈ।
ਦਾਦੀ ਇੱਧਰ ਕਰਦੇ ਬਾਹਰ, ਮੈਂ ਟਿਸ਼ੂ ਪੇਪਰ ਕੱਢ ਲਓ।
ਲਓ ਜੀ, ਇੱਧਰ ਲਾਤਾ ਮੈਂ ਸਬਜ਼ੀ ਨੂੰ ਤੜਕਾ। ਕਲਰ ਦੇਖੋ ਸਬਜ਼ੀ ਦਾ, ਠੀਕ ਆ ਜੀ। ਇੱਧਰ ਸਬਜ਼ੀ ਬਣਦੀ ਪਈ ਆ। ਤੇ ਹਾਂਜੀ, ਟਾਈਮ ਹੋ ਗਿਆ ਆ 7:30। ਓਕੇ, ਅੱਜ ਅਸੀਂ ਟਾਈਮ ਨਾਲ ਕੱਪੜੇ ਲਿਆਂਦੇ ਆ। ਮੰਮੀ ਲਾਉਂਦੇ ਪਏ ਕੱਪੜਿਆਂ ਦੀਆਂ ਤਹਿਆਂ। ਅੱਜ ਟਾਈਮ ਨਾਲ ਲਿਆਂਦੇ ਕੱਪੜੇ।
ਰਾਤੀ 10 ਵਜੇ ਲਿਆਂਦੇ।
ਹਰਮਨ ਚਲ ਗਿਆ ਆ ਲੁਧਿਆਣੇ ਨੂੰ, ਉਹਨੇ ਜਾਂ ਦੇਖੋ ਕੱਲ ਆਉਂਦਾ ਕਿ ਪਰਸੋਂ ਆਉਂਦਾ ਆ, ਠੀਕ ਨਹੀਂ?
ਪਤਾ ਨਹੀਂ।
ਆਹੋ, ਤੇ ਇੱਧਰ ਫੇਰ ਕਲਾਕਾਰੀ ਦੇਖੋ, ਉਹੀ ਸਾਡਾ ਫੇਰ ਪੇਂਟਿੰਗ ਦਾ ਕੰਮ, ਇਹ ਨਹੀਂ ਸਾਡਾ ਮੁੱਕਣਾ ਹੈਗਾ, ਠੀਕ ਨਹੀਂ? ਚਲੋ ਕੋਈ ਗੱਲ ਨਹੀਂ। ਹੈ ਬੱਲੂ, ਪਸੰਦ ਆ? ਬਾਕੀ ਸਾਰਾ ਹੋ ਗਿਆ ਕੰਮ ਸਕੂਲ ਦਾ ਤੇਰਾ? ਠੀਕ ਆ, ਚਲੋ ਠੀਕ ਆ, ਲਾ ਲਈਏ ਕੱਪੜਿਆਂ ਦੀਆਂ ਤਹਿਆਂ। ਚਲੋ ਫਿਰ ਮਿਲਦੇ ਆ, ਸਬਜ਼ੀ ਸੁਬਜੀ ਬਣ ਜਾਵੇ ਫਿਰ ਲਾਉਂਦੇ ਆ ਫੁਲਕੇ।
ਕੌਣ ਆਇਆ?
ਹੋਰ ਕਿਤੇ ਦੁਕਾਨਾਂ ਤੋਂ।
ਕੌਣ ਆਇਆ?
ਪਤਾ ਕਰੂੰਗਾ ਉਹਨੂੰ।
ਪਾਪਾ। ਪਾਪਾ ਇੰਟਰਸਟਿਡ ਹੀ ਨਹੀਂ।
ਪਾਪਾ ਇੰਟਰਸਟਡ, ਪਾਪਾ ਸਮਾਨ ਲੈ ਗਿਆ, ਪਾਪਾ ਦਾ ਸਮਾਨ ਦਿਖਾ ਦੇ। ਲੈ ਵਿੱਚੇ ਵਾੜ ਦੇ ਕੈਮਰਾ।
ਆ ਟਿਸ਼ੂ ਪੇਪਰ ਓਏ।
ਨਾਰਮਲ ਸਮਾਨ ਲੈ ਆਇਆ ਯਾਰ, ਹਲਦੀ ਮਿਰਚ ਤੇ ਬਸ।
ਓਕਾ ਮੈਂ ਬਣਾਉਂਦੀ ਪਈ ਇੱਧਰ ਪੇਂਟਿੰਗ, ਗੰਦੀ ਜਿਹੀ ਪੇਂਟਿੰਗ ਬਣਾਈ ਆ।
ਤੂੰ ਕਰੀ ਜਾਨੀ ਆ?
ਪੇਂਟਿੰਗ।
ਤੂੰ ਇਸ ਤੋਂ ਇਲਾਵਾ ਤੈਨੂੰ ਕੋਈ ਕੰਮ ਨਹੀਂ ਹੈਗਾ ਹੋਰ? ਨਾਲੇ ਮੰਮਾ ਦਾ ਫੋਨ ਲੈ ਕੇ ਕਰਿਆ ਕਰ ਕਿ ਬਲੌਗ ਬਣਾਉਂਦਾ ਤੂੰ ਇਹ।
ਨੋ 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 ਨੋ।
ਜੀ, ਮੁੱਕਿਆ ਨਹੀਂ ਕੰਮ ਤੁਹਾਡਾ?
ਉਹ ਥੋੜਾ ਹੀ ਸੀਗਾ ਮੇਰਾ, ਮੈਂ ਸਬਜ਼ੀ ਸੁਬਜ਼ੀ ਬਣਾ ਕੇ।
ਸਬਜ਼ੀ ਕਾਹਦੀ ਬਣਾਈ ਅੱਜ?
ਆਲੂ ਬੈਂਗਣ ਦਿਖਾਤੇ।
ਦਿਖਾਤੇ ਨਹੀਂ, ਦਿਖਾਤੇ, ਮੈਂ ਪੁੱਛਿਆ ਕਾਹਦੀ ਬਣਾਈ, ਮੈਨੂੰ ਤਾਂ ਪਤਾ ਲੱਗਿਆ ਆਲੂ ਬੈਂਗਣ। Okay okay.
Mummy, mummy suit ਪਾ ਕੇ।
ਅੱਛਾ, ਮੰਮੀ ਚੈੱਕ ਕਰਦੇ ਪਏ ਆ। ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ?
ਦੂਜੀ ਬਣਾਉਣ ਲੱਗੀ ਹਾਂ।
ਆ ਕੀ ਬਣਾਇਆ ਆ?
ਯਾਰ, ਉਹਦੀ ਬਣਾਈ ਆ।
ਸੋਹਣੀ ਲੱਗਦੀ ਬੱਲੂ।
ਇਹ ਮੈਂ ਆਪ ਬਣਾਈ ਆ ਆਪਣੀ ਇਮੇਜਿਨੇਸ਼ਨ ਨਾਲ, ਮੈਂ ਦੇਖ ਕੇ ਨਹੀਂ ਬਣਾਈ।
ਹਾਂ।
ਮੈਂ ਤਾਂ ਦੇਖ ਕੇ ਬਣਦੀ ਨਹੀਂ ਹੈਗੀ, ਮੈਂ ਉਹਦੀ ਬਣਾਤੀ।
ਹਾਂ ਹਾਂ।
ਉਹ ਬਣ ਗਈ ਵਧੀਆ।
ਵਧੀਆ ਬਣੀ ਆ, ਵਧੀਆ ਬਣੀ ਆ। ਚਲੋ ਠੀਕ ਆ ਜੀ, ਤੇ ਚਾਵਲ ਪਏ ਹੋਣੇ ਆ? ਮੈਂ ਤਾਂ ਚਾਵਲ ਖਾਊਂ ਬੈਂਗਣਾ ਨਾਲ।
ਮੈਂ ਵੀ।
ਦੇਖੋ ਜੀ, ਸਾਡੇ ਦੋ ਰੋਟੀਆਂ ਮੱਕੀ ਦੀਆਂ ਪਈਆਂ, ਮੂਲੀ ਵਾਲੀਆਂ ਰੋਟੀਆਂ, ਠੀਕ ਆ?
ਠੀਕ ਆ।
ਤੇ ਉਹ ਇੱਕ ਮੰਮੀ ਨੇ ਖਾਣੀ, ਇੱਕ ਮੈਂ ਖਾ ਲੈਣੀ ਆ।
ਚਲੋ, ਤੁਸੀਂ ਉਹ ਖਾ ਲੈਣੀਆਂ ਆ।
ਹੋਰ ਕੀ।
ਫਿਰ ਮੈਂ ਚਾਵਲ ਖਾ ਲੈਣੇ ਆ, ਪਲਕ ਨੇ ਚਾਵਲ ਖਾ ਲੈਣੇ ਆ।
ਥੋੜੇ ਕਰਾਰੇ ਬਣੇ।
ਤੇ ਕੋਈ ਨਹੀਂ, ਬੈਂਗਣ ਉਹ ਚਾਵਲਾਂ ਦਾ ਸਹੀ ਲੱਗਣੇ। ਹਰਮਨ ਹੈ ਨਹੀਂਗਾ, ਉਹ ਲੁਧਿਆਣੇ ਚਲਾ ਗਿਆ।
ਕਹਿੰਦੀ ਮੈਂ ਸਵੇਰੇ ਸਕੂਲੇ ਕਹਿੰਦੀ ਚਾਵਲ ਲੈ ਕੇ ਜਾਣੇ।
ਹਨਾ?
ਮੈਂ ਕਿਹਾ ਸਵੇਰੇ ਏਦਾਂ ਕਰੂ, ਉੱਠ ਕੇ ਤਾਜ਼ੇ ਬਣਾ ਦੂੰਗੀ ਥੋੜੇ ਜਿਹੇ।
ਠੀਕ ਮੈਂ ਕਿਹਾ ਹਰਮਨ ਹੈ ਨਹੀਂ, ਉਹ ਲੁਧਿਆਣੇ ਚਲਾ ਗਿਆ ਜੀ। ਅਸੀਂ ਦੋਨਾਂ ਨੇ ਚਾਵਲ ਖਾ ਲੈਣੇ, ਤੁਸੀਂ ਦੋਨਾਂ ਨੇ ਮੱਕੀ ਦੀ ਰੋਟੀ ਖਾ ਲੈਣੀ ਆ। ਤੇ ਚਲੋ ਫਿਰ ਰੋਟੀ ਬਣਾਉਣੀ ਨਹੀਂ ਹੈਗੀ ਤੇ ਖਾ ਪੀ ਕੇ ਜਲਦੀ ਵਿਹਲੇ ਹੋਵਾਂਗੇ। 8:15 ਦਾ ਟਾਈਮ ਹੋ ਗਿਆ ਆ। ਆਵੇ ਫਿਲਮ ਫਿਲਮ ਦੇਖਦੇ ਆ ਆਪਾਂ ਬਹਿ ਕੇ ਕੋਈ। ਉਹ ਫਿਲਮ ਕੱਢੀ ਹੋਈ ਇੱਕ ਮੈਂ ਪੰਜਾਬੀ ਦੇਖਣ ਵਾਸਤੇ। ਤੇ ਮੋਟੀ, ਤੁਸੀਂ ਹੁਣ ਸਮਾਨ ਸਮੂਨ ਚੱਕ ਦਿਓ ਆਪਣਾ ਸਾਰਾ।
ਰੁਕ ਜਾਓ ਹਲੇ।
ਹੈਂ?
ਪਤਾ ਲਾਓ।
ਤਾਰਕ ਮਹਿਤਾ ਲਾਉਂਦੇ ਆ, ਕੋਈ ਨਹੀਂ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਰੋਟੀ ਪਾਣੀ ਤੇ ਖਾ ਕੇ ਤੇ ਫਿਰ ਹੁੰਦੇ ਆ ਵਿਹਲੇ।
ਲਓ ਜੀ, ਇਹਨੇ ਚਾਵਲ ਲਏ ਖਾ ਤੇ ਬੈਂਗਣ 'ਚ ਮਿਰਚ ਪੈ ਗਈ ਜ਼ਿਆਦਾ।
ਯਾਰ, ਮਿਰਚ ਪਤਾ ਕੀ ਹੋਇਆ? ਮੈਂ ਪਾਉਂਦੀ ਚਾਰ ਮਿਰਚ, ਅੱਜ ਉਹ ਜਿਹੜੀ ਮਿਰਚ ਆਈ ਉਹ ਕੌੜੀ ਆਈ, ਹਰੀ ਮਿਰਚ।
ਹਾਂ, ਹਰੀ ਮਿਰਚ ਪਾਈ ਤੇ ਉਹ ਹੋ ਗਈ ਥੋੜੀ ਤਿੱਖੀ। ਤੇ ਕੈਸਾ ਲੱਗ ਰਹਾ ਹੈ?
ਇਹ ਖਾਂਦੇ ਨਹੀਂ ਆ, ਖਾਂਦੇ ਨਹੀਂ ਆ ਤਿੱਖੀ ਮਿਰਚ।
ਇਹ ਅਸੀਂ ਮਿਰਚ ਖਾਈ ਦੀ ਘੱਟ। ਹੋਰ ਲੈਣੇ ਚਾਵਲ? ਉਧਰ ਮੈਂ ਇਹੀ ਸੋਚਿਆ ਸੀ, ਮੈਂ ਕਿਹਾ ਚਾਵਲਾਂ ਨਾਲ ਥੋੜੀ ਘੱਟ ਲੱਗੂਗੀ। ਅੱਜ ਲੱਗਦਾ ਮੇਰਾ ਵੀ ਬੁਰਾ ਹਾਲ ਹੋਊਗਾ। ਸਾਰੇ ਸੀਸੀ ਕਰਨ ਲਾ ਦੇਣੇ ਆ। ਹਾਂਜੀ ਮਾਤਾ ਜੀ।
ਚਾਵਲ ਕਿੰਨੀ ਹੋਰ ਲੈਣੇ?
ਆ ਚਾਵਲ ਕਿੰਨੇ ਕੁ ਪਏ ਹੋਰ?
ਖਤਮ ਹੋ ਗਏ ਬਸ।
ਖਤਮ ਹੋ ਗਏ? ਮੇਰੇ ਜੋਗੇ ਨਹੀਂ ਬਚੇ? ਚਲੋ ਜੀ।
ਸਵੇਰੇ ਨਹੀਂ ਲੱਗਣੀ, ਹੁਣ ਤਾਜ਼ੀ ਬਣੀ ਆ ਤਾਂ ਲੱਗਦੀ।
ਚਲੋ ਠੀਕ ਆ ਜੀ।
ਲੱਗਣੀ ਮਿਰਚ ਨਹੀਂ ਲੱਗੀ।
ਮੇਰੇ ਜੋਗੇ ਚਾਵਲ ਨਹੀਂ ਬਚੇ, ਖਤਮ ਹੋ ਗਏ ਜੀ।
ਥੋੜੇ ਸੀ, ਫਿਰ ਤੁਹਾਨੂੰ ਫੁਲਕੇ ਲਾ ਲੂੰਗੀ।
ਹਾਂ, ਹੁਣ ਮੈਂ ਵੀ ਹੈਂ?
ਸਬਜ਼ੀ ਵੀ ਬਣਾਈ ਆ।
ਚਲੋ ਉਹ ਤਾਂ ਕੋਈ ਗੱਲ ਨਹੀਂ, ਹੁਣ ਸਾਰੇ ਚਾਵਲ ਖਾਈ ਤੂੰ ਹੈ, ਮੇਰੇ ਜੋਗੇ ਛੱਡੇ ਨਹੀਂ ਹੈਗੇ।
ਥੋੜੇ ਸੀ ਚਾਵਲ।
ਹੈਂ? ਨਹੀਂ, ਉਹ ਤੂੰ ਲੈਣ ਲੱਗੀ ਹੁਣ, ਹੋਰ ਮੰਮੀ ਦਾਦੀ ਕਿਤੇ ਮੁੱਕ ਗਏ। ਚੱਲ ਕੋਈ ਨਹੀਂ, ਖਾ ਲਾ, ਮੈਂ ਰੋਟੀ ਖਾ ਲੈਣੀ ਆ। ਚਲੋ ਬਾਕੀ ਅਸੀਂ ਖਾਂਦੇ ਆ, ਫਿਰ ਦੇਖਦੇ ਆ ਮਿਰਚ ਕਿੰਨੀ ਕਾ। ਹਾਂਜੀ, ਖਾ ਲਈ ਰੋਟੀ ਰਾਟੀ? ਚਲੋ ਠੀਕ ਹੈ ਜੀ। ਲਓ ਜੀ, ਉਹਨੇ ਤਾਂ ਖਾ ਲਈ ਆ ਤੇ ਚੌਲ ਤਾਂ ਮੁੱਕ ਗਏ ਆ। ਮੇਰੇ ਲਈ ਹੁਣ ਚੌਲ ਤਾਂ ਹੈ ਨਹੀਂ, ਰੋਟੀਆਂ ਲਾ ਲਓ ਮੇਰੇ ਲਈ ਵੀ ਤਿੰਨ। ਹਾਂ, ਤਿੰਨ ਫੁਲਕੇ ਲਾ ਲਾ ਮੇਰੇ ਲਈ। ਨਿੰਬੂ ਪਾਣੀ ਬਣਾਇਆ ਆਪਾਂ, ਚੱਲ ਆਪਾਂ ਨਾਲ ਆ। ਤੇ ਫਿਰ ਹਰਮਨ ਦਾ ਫੋਨ ਆ ਗਿਆ, ਕਹਿੰਦੇ ਅਸੀਂ ਪਹੁੰਚ ਗਏ ਲੁਧਿਆਣੇ, ਜਿੱਥੇ ਜਾਣਾ ਸੀਗਾ, ਮੁੰਡੇ ਦੇ ਘਰੇ ਪਹੁੰਚ ਗਏ। ਮੈਂ ਕਿਹਾ ਚਲੋ।
ਲੱਗਾ ਰਹਿੰਦਾ।
ਉਹ ਫਿਕਰ ਤਾਂ ਫਿਰ ਲੱਗਦਾ ਹੀ ਆ। ਮੈਂ ਕਿਹਾ ਚਲੋ ਠੀਕ।
ਕਦੀ ਦੂਰ ਗਏ ਨਹੀਂ ਨਾ ਹੈਗੇ।
ਆਹੋ, ਚਲੋ ਕੋਈ ਨਹੀਂ, ਹੁਣ ਵੱਡੇ ਹੋਏ, ਜਾਣਾ ਹੀ ਆ, ਜਾਓਗੇ ਤਾਂ ਪਤਾ ਲੱਗੂਗਾ।
ਮਾਂ ਬਾਪ ਨੂੰ ਤਾਂ ਹੁੰਦਾ ਹੀ ਆ।
ਉਹ ਚਲੋ, ਉਹ ਤਾਂ ਤੇਰੀ ਗੱਲ ਸਹੀ ਆ, ਉਹ ਤਾਂ ਮੰਨਦੇ ਆ। ਚਲੋ ਠੀਕ ਆ ਜੀ। ਹਾਂਜੀ ਮਾਤਾ ਜੀ, ਕਿੱਦਾਂ ਜੀ? ਚਲੋ ਠੀਕ ਆ ਜੀ। ਰੋਟੀ ਆ ਗਈ ਸਾਡੀ ਇੱਧਰ ਮੱਕੀ ਦੀ ਦਹੀਂ ਨਾਲ, ਮੇਰੀ ਸਿੰਪਲ। ਹਾਂਜੀ ਮਾਤਾ ਜੀ, ਕਿੱਦਾਂ? ਮਿਰਚ ਕਿੱਦਾਂ?
ਠੀਕ ਆ।
ਇਹ ਦੇਣ ਵਾਲੀ ਰੋਟੀ ਪਈ ਸੀਗੀ।
ਮਿਰਚ ਕਿੱਦਾਂ ਹੈ?
ਦਹੀਂ ਲੈ ਲਿਆ ਨਾਲ।
ਕਿੱਦਾਂ?
ਦਹੀਂ ਲੈ ਲਿਆ, ਤੁਸੀਂ ਸਕੰਜਵੀ ਲਓ।
ਕੀ ਕਹਿੰਦੀ ਆ?
ਦਹੀਂ, ਦੇਣ ਵਾਲੀ ਰੋਟੀ ਪਈ ਸੀਗੀ ਦੁਪਹਿਰ।
ਹਾਂ, ਠੀਕ ਠੀਕ।
ਹੁਣ ਤੁਹਾਡੇ ਲਈ ਕਣਕ ਦੀ ਲਾ।
ਆ ਮੇਰੇ ਲਈ ਤਾਂ ਲਾਤੀ ਆ, ਚਲੋ ਠੀਕ ਆ। ਨਿੰਬੂ ਪਾਣੀ ਆ, ਨਿੰਬੂ ਪਾਣੀ ਆ। ਚਲੋ ਠੀਕ ਆ, ਵੀ ਖਾਂਦੇ ਆ ਰੋਟੀ। ਰੋਟੀ ਰਾਟੀ ਖਾ ਕੇ ਫਿਰ ਦੇਖਦੇ ਆ ਅੱਜ ਮਿਰਚ ਵਾਲੀ ਦਾ ਹਾਲ। ਮਿਰਚ ਜ਼ਿਆਦਾ ਲੱਗੀ ਤੁਹਾਨੂੰ ਮਾਤਾ?
ਦਹੀਂ ਨਾਲ ਨਹੀਂ ਲੱਗੀ।
ਦਹੀਂ ਨਾਲ ਨਹੀਂ ਲੱਗੀ ਤੇ ਤੁਹਾਨੂੰ ਨਹੀਂ ਲੱਗਣੀ, ਮੈਨੂੰ ਲੱਗੂਗੀ। ਮੇਰਾ ਦੇਖਦੇ ਕੀ ਹਾਲ ਬਣਦਾ ਹੁਣ। ਪਾਣੀ ਖਾ ਕੇ ਹੋ ਗਏ ਵਿਹਲੇ। ਪਰ ਮੈਂ ਯਾਰ ਜਦੋਂ ਪਲਕ ਦੀ ਉਹ 'ਚੋਂ ਚੌਲਾਂ ਦੀ ਇੱਕ ਬੁਰਕੀ ਲਾਈ ਸੀ ਨਾ, ਉਹ 'ਚ ਮਿਰਚ ਬਹੁਤ ਲੱਗੀ ਸੀਗੀ, ਇਹਦੇ 'ਚ ਮਿਰਚ ਘੱਟ ਲੱਗੀ ਆ।
ਕੀ ਪਤਾ ਕੀ ਕੀਤਾ, ਦੋ ਟਮਾਟਰ ਨਾ ਘਿਓ 'ਚ ਭੁੰਨ ਲਏ।
ਅੱਛਾ।
ਭੁੰਨ ਕੇ ਸਬਜ਼ੀ 'ਚ ਪਾ ਤੇ, ਉਹਦੇ ਨਾਲ ਖਟਾਸ ਦੇ ਨਾਲ ਨਾ ਮਿਰਚ ਘੱਟ ਗਈ।
ਹਾਂ, ਮੈਂ ਤਾਂਹੀਓ ਕਿਹਾ, ਮੈਂ ਕਿਹਾ ਅੱਗੇ ਅੱਗੇ ਮਿਰਚ।
ਹੁਣ ਸਵੇਰੇ ਨੂੰ ਟਿਫਨ 'ਚ ਪਾਣੀ ਆ ਨਾ, ਸਵੇਰੇ ਨਹੀਂ ਲੱਗਣੀ ਇਹਨੂੰ, ਨਾਲੇ ਓਦਾਂ ਵੀ ਕੱਲ ਤੱਕ ਮਿਰਚ ਘਟ ਜਾਣੀ।
ਹਾਂ, ਮੈਂ ਉਹੀ ਕਹਾਂ ਮਿਰਚ ਮੈਂ ਉਹੀ ਕਹਾਂ ਹੁਣ ਮਿਰਚ ਘੱਟ ਸੀਗੀ।
ਜਿਹੜੀ ਉਹ ਮਾਰ ਦਿੰਦੀ ਨਾ ਮਿਰਚ ਨੂੰ।
ਚਲੋ ਵਧੀਆ ਹੋ ਗਿਆ, ਸਵਾਦ ਲੱਗੀ ਉਹਦਾ ਰੋਟੀ। ਮੋਟੀ, ਕਿੱਦਾਂ ਲੱਗੀ ਤੈਨੂੰ ਚਾਵਲ?
ਤੂੰ ਸਵੇਰੇ ਚਾਵਲ ਲੈ ਕੇ ਜਾਣੇ ਕਿ ਰੋਟੀ ਵੀ ਲਿਆਉਣੀ?
ਚਾਵਲ, ਰੋਟੀ ਇੱਕ ਹੀ।
ਤੇ ਚਾਵਲ ਤੈਨੂੰ ਬਣਾਉਣੇ ਪੈਣੇ ਦੁਬਾਰਾ।
ਮੈਂ ਬਣਾ ਲੂੰਗੀ, ਮੈਂ ਇਹਦੇ ਚ ਬਣਾਉਣ ਦੀ ਕਿਹੜੀ ਗੱਲ ਆ, ਮੈਂ ਉੱਠ ਤਾਂ ਜਾਂਦੀ ਆ ਪੌਣੇ ਕੁ ਛੇ।
ਹਾਂ, ਚਲੋ ਠੀਕ ਆ, ਫਿਰ ਮਿਲਦੇ ਆ ਬਾਅਦ ਵਿੱਚ ਹੁਣ।
ਕੰਮ ਦੀ ਟੈਨਸ਼ਨ ਕੋਈ ਨਹੀਂ ਹੈ।
ਓਕੇ ਜੀ, ਹੁਣ ਸਾਂਭੋ ਰਸੋਈ ਰਸੋਈ ਤੇ ਫਿਰ ਆ ਜਾਓ, ਮੈਂ ਵੀ ਚੱਲਾਂ ਯਾਰ ਕੰਮ ਇੱਕ। ਲੱਗੇ ਆ ਮੂਵੀ ਤੇ। ਹਾਂਜੀ ਭੈਣ ਜੀ, ਨੀਂਦ ਆਈ ਕਿ ਨਹੀਂ?
ਹੈ?
ਬਸ ਨੀਂਦ ਆਈ।
ਆਈ ਆ ਤੇ ਸੋਵੋ ਫਿਰ ਤੁਸੀਂ। ਹਾਂਜੀ ਮਾਤਾ, ਤੁਹਾਨੂੰ ਤੁਸੀਂ ਅੱਜ ਇੱਧਰ ਨੂੰ ਪੈ ਗਏ ਆ।
ਉਦਾਂ ਹੀ।
ਤੇ ਹੁਣ ਇੱਧਰ ਨੂੰ ਪਵੋ, ਮੂਵੀ ਦੇਖਣੀ ਦਾ।
ਕੋਈ ਨਹੀਂ, ਲਾਓ ਤੁਸੀਂ।
ਹਾਂਜੀ, ਲਾਈਏ ਮੂਵੀ? ਚਲੋ ਕਰੋ ਬਲੌਗ the and, ਫਿਰ ਲਾਉਂਦੇ ਆ।
ਲਾਈਕ ਸ਼ੇਅਰ
ਹਰਮਨ ਹੈ ਨਹੀਂਗਾ ਅੱਜ ਤੇ ਫਿਰ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂ, ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਚੱਲ ਬੱਲੂ, ਬਾਏ।
ਬਾਏ।
ਐਦਾਂ ਨਹੀਂ ਜਿੱਦਾਂ ਅੱਗੇ ਕਰਦੀ ਹੁੰਦੀ ਆ।
ਬਾਏ।
ਤੈਨੂੰ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.